ਦੇਸ਼ਾਂ ਵਿਦੇਸ਼ਾਂ ਵਿੱਚ ਵਸਦੇ ਸਮੂਹ ਦਰਸ਼ਕਾਂ ਦਾ ਸਵਾਗਤ ਹੈ ਜੀ ਤੇ ਹਾਜ਼ਰ ਹਾਂ ਜੀ ਨਵੀਂ ਜਾਣਕਾਰੀ ਨਾਲ। ਕਿਰਪਾ ਕਰਕੇ ਲਾਲ ਬਟਨ ਦਾ ਨਿਸ਼ਾਨ ਦਬਾ ਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਵੋ, ਨਾਲ ਬੈਲ ਆਈਕਨ ਦਬਾ ਦਿਓ ਤਾਂ ਕਿ ਹਰ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਤੇ ਕਿਸਾਨ ਵੀਰੋ, ਹਾਜ਼ਰ ਹਾਂ ਜੀ ਬਹੁਤ ਹੀ ਜ਼ਰੂਰੀ ਤੇ ਬਹੁਤ ਹੀ ਫਾਇਦੇ ਵਾਲੀ ਜਿਹੜੀ ਜਾਣਕਾਰੀ ਲੈ ਕੇ। ਤੇ ਦੋਸਤੋ, ਜਿਵੇਂ ਕਿ ਮੰਡੀਆਂ ਦੇ ਵਿੱਚ ਕਣਕ ਦੀ ਆਮਦ ਲਗਭਗ ਸ਼ੁਰੂ ਹੋ ਚੁੱਕੀ ਹੈ ਤੇ ਉੱਥੇ ਮੰਡੀ ਦੇ ਵਿੱਚ ਫਸਲ ਲਿਜਾਣ ਦੌਰਾਨ ਜਿਹੜੇ ਖਰਚੇ ਨੇ ਉਹ ਅਕਸਰ ਕਿਸਾਨਾਂ ਤੋਂ ਲਏ ਜਾਂਦੇ ਨੇ, ਜਿਵੇਂ ਕਿ ਫਸਲ ਦੀ ਲੁਹਾਈ, ਉਤਰਵਾਈ, ਸਫਾਈ ਵਗੈਰਾ। ਤੇ ਇਸ ਦਾ ਹੁਣ ਜਿਹੜਾ ਕਿਸਾਨ ਹੈ ਉਹ ਫਾਇਦਾ ਵੀ ਲੈ ਸਕਦੇ ਨੇ, ਕਿਉਂਕਿ ਬਹੁਤੇ ਕਿਸਾਨ ਜਿਹੜੇ ਨੇ ਉਹ ਕਈ ਵਾਰ ਲਿਫਟ ਪੰਪ ਵਾਲੀ ਜਿਹੜੀ ਟਰਾਲੀ ਹੁੰਦੀ ਉਹਨਾਂ ਕੋਲ, ਤੇ ਉਹ ਆਪਣੇ ਟਰਾਲੀ ਦੀ ਮਦਦ ਨਾਲ ਤੇ ਉਸ ਨੂੰ ਢੇਰੀ ਕਰ ਦਿੰਦੇ ਨੇ ਤੇ ਜਾਣੀ ਉਸ ਦਾ ਜਿਹੜਾ ਮਜ਼ਦੂਰਾਂ ਦਾ ਕੰਮ ਹੁੰਦਾ ਉਹ ਲਗਭਗ ਖਤਮ ਹੋ ਜਾਂਦਾ। ਤੇ ਇਸੇ ਤਰ੍ਹਾਂ ਹੀ ਜਿਹੜੀ ਫਸਲ ਹੈ, ਕਈ ਵਾਰ ਕਿਸਾਨ ਵੀਰ ਜਿਹੜੇ ਨੇ ਪੂਰੀ ਤਰ੍ਹਾਂ ਸਾਫ਼ ਸੁਥਰੀ ਫਸਲ ਲੈ ਕੇ ਆਉਂਦੇ ਨੇ ਜਿਹਨੂੰ ਪੱਖਾ ਵਗੈਰਾ ਨਹੀਂ ਲੱਗਦਾ। ਸੋ ਇਸ ਤਰ੍ਹਾਂ ਜੇਕਰ ਹੁੰਦਾ ਤੇ ਕਿਸਾਨ ਜਿਹੜੇ ਨੇ ਉਹ ਬਾਅਦ 'ਚ ਕਈ ਵਾਰੀ ਉੱਥੇ ਇਸ ਗੱਲ ਨੂੰ ਲੈ ਕੇ ਕਾਫੀ ਜ਼ਿਆਦਾ ਤਲਖ ਕਲੀਮੀ ਵੀ ਹੁੰਦੀ ਏ ਆੜ੍ਹਤੀਏ ਨਾਲ ਜਾਂ ਮਜ਼ਦੂਰਾਂ ਨਾਲ। ਪਰ ਹੁਣ ਸਰਕਾਰ ਨੇ ਇਸ ਦਾ ਪ੍ਰਬੰਧ ਕਰ ਦਿੱਤਾ। ਜੇਕਰ ਤੁਸੀਂ ਆਪਣੀ ਟਰਾਲੀ ਨਾਲ ਢੇਰੀ ਕਰਦੇ ਹੋ ਫਸਲ, ਤਾਂ ਤੁਹਾਨੂੰ 50 ਕਿੱਲੋ ਦੇ ਗੱਟੇ ਮਗਰ 2 ਰੁਪਈਏ 10 ਪੈਸੇ ਜਿਹੜੀ ਏ ਟਰਾਲੀ 'ਚੋਂ ਫਸਲ ਦੀ ਲੁਹਾਈ ਜਿਹੜੀ ਏ ਉਹ ਬਚਤ ਹੋਵੇਗੀ, ਉਹ ਨਹੀਂ ਦੇਣੇ ਪੈਣਗੇ। ਜਾਣੀ ਇੱਕ ਕੁਇੰਟਲ ਦੇ ਉੱਪਰ 4 ਰੁਪਏ 20 ਪੈਸੇ ਦੀ ਬਚਤ ਹੋ ਸਕਦੀ ਹੈ। ਤੇ ਜੇਕਰ ਤੁਸੀਂ ਆਪਣੀ ਫਸਲ ਨੂੰ ਸਾਫ਼ ਕਰਕੇ ਲਗਾਏ ਹੋਏ ਹੋ ਤਾਂ ਉਸ ਦੇ ਵਿੱਚ ਵੀ 3 ਰੁਪਈਏ 75 ਪੈਸੇ 50 ਕਿਲੋਗ੍ਰਾਮ ਦੇ ਉੱਪਰ ਆਪਾਂ ਨੂੰ ਬਚਤ ਹੋ ਸਕਦੀ ਹੈ। ਤੇ ਇਹ ਕੁੱਲ ਮਿਲਾ ਕੇ ਜਿਹੜੇ ਪੈਸੇ ਨੇ ਉਹ ਕਿਸਾਨ ਦੇ ਜਿਹੜਾ ਜੇ ਫਾਰਮ ਕੱਟਿਆ ਜਾਂਦਾ ਉਸ ਦੇ ਵਿੱਚ ਉਹ ਨਹੀਂ ਕੱਟੇ ਜਾਣਗੇ। ਜੇ ਕਈ ਵਾਰੀ ਲੱਗਦਾ ਕਿਸਾਨ ਨੂੰ ਕਿ ਮੇਰੇ ਪੈਸੇ ਸ਼ਾਇਦ ਕੱਟ ਲਏ ਗਏ ਨੇ, ਤਾਂ ਉਹ ਜੇ ਫਾਰਮ ਨੂੰ ਚੈੱਕ ਕਰਵਾ ਸਕਦਾ, ਖੁਦ ਵੇਖ ਸਕਦਾ। ਉਸ ਦੇ ਉੱਪਰ ਹਰ ਤਰ੍ਹਾਂ ਦੇ ਖਰਚੇ ਜਿਹੜੇ ਨੇ ਉਹ ਆੜ੍ਹਤੀਏ ਨੂੰ ਸਾਫ਼-ਸਾਫ਼ ਲਿਖਣੇ ਪੈਂਦੇ ਨੇ। ਤੇ ਕਿਸਾਨ ਵੀਰ ਜਿਹੜਾ ਯਾਦ ਰੱਖਣ ਕਿ ਫਸਲ ਵੇਚਦੇ ਸਮੇਂ ਜੇ ਫਾਰਮ ਲੈਣਾ ਨਾ ਬਿਲਕੁਲ ਵੀ ਭੁੱਲਣ। ਤੇ ਦੋਸਤੋ, ਇਸ ਤਰ੍ਹਾਂ ਆਪਾਂ ਇੱਕ ਟਰਾਲੀ ਪਿੱਛੇ ਔਸਤ 300-400 ਰੁਪਏ ਦੀ ਢੇਰੀ ਕਰਨ ਵਾਲੀ ਜਿਹੜੀ ਬਚਤ ਕਰ ਸਕਦੇ ਹਾਂ ਤੇ ਉੱਥੇ ਨਾਲ ਹੀ ਜਿਹੜਾ 400-500 ਰੁਪਏ ਦੇ ਲਗਭਗ ਔਸਤ ਜਿਹੜਾ ਉਸ ਦਾ ਖਰਚਾ ਸਾਫ਼ ਸਫਾਈ ਵਾਲਾ ਉਹ ਵੀ ਬਚਤ ਹੋ ਸਕਦੀ ਹੈ। ਤੇ ਪੰਜਾਬ ਸਰਕਾਰ ਨੇ ਇਸ ਵਾਰ ਪੰਜਾਬ ਦੀਆਂ ਵੱਡੀਆਂ ਜਿਹੜੀਆਂ 153 ਮੰਡੀਆਂ ਨੇ ਤੇ ਉਹਨਾਂ ਦੇ ਅੱਗੇ 1834 ਕੁੱਲ ਖਰੀਦ ਕੇਂਦਰ ਬਣਾਏ ਗਏ ਨੇ। ਤੇ ਜੇਕਰ ਕਿਸੇ ਕਿਸਾਨ ਵੀਰ ਨੂੰ ਕੋਈ ਸਮੱਸਿਆ ਆਉਂਦੀ ਹੈ ਪੀਣ ਵਾਲੇ ਪਾਣੀ ਦੀ ਜਾਂ ਲਾਈਟ ਵਗੈਰਾ ਜਾਂ ਪੱਖਿਆਂ ਦਾ ਜਾਂ ਕਿਸੇ ਤਰ੍ਹਾਂ ਦੀ ਕੋਈ ਪਰੇਸ਼ਾਨੀ ਹੁੰਦੀ ਹੈ, ਤਾਂ ਉਹ ਮਾਰਕੀਟ ਕਮੇਟੀ ਦੇ ਸਕੱਤਰ ਨੂੰ ਮਿਲ ਕੇ ਉੱਥੇ ਆਪਣੀ ਲਿਖਤੀ ਸ਼ਿਕਾਇਤ ਦੇ ਸਕਦੇ ਨੇ। ਤੇ ਜੇਕਰ ਫਿਰ ਵੀ ਉਸ ਦਾ ਨਿਪਟਾਰਾ ਨਹੀਂ ਹੁੰਦਾ ਤਾਂ ਉਹ ਜ਼ਿਲ੍ਹਾ ਮੰਡੀ ਅਫਸਰ ਨੂੰ ਪਹੁੰਚ ਕਰ ਸਕਦੇ ਨੇ। ਤੇ ਇਸ ਤੋਂ ਇਲਾਵਾ ਉਹ ਚੀਫ GM ਮੰਡੀ ਬੋਰਡ ਤੱਕ ਵੀ ਪਹੁੰਚ ਕਰ ਸਕਦੇ ਨੇ, ਆਪਣੀ ਉਹਨਾਂ ਨੂੰ ਅਰਜ਼ੀ ਭੇਜ ਸਕਦੇ ਨੇ ਤਾਂ ਕਿ ਉਹਨਾਂ ਦੀ ਜਿਹੜੀ ਮੰਗ ਹੈ ਉਸ ਦੇ ਉੱਪਰ ਤੁਰੰਤ ਜਿਹੜਾ ਧਿਆਨ ਦਿੱਤਾ ਜਾਵੇ ਤੇ ਕਾਰਵਾਈ ਹੋ ਸਕੇ। ਸੋ ਦੋਸਤੋ, ਇਹ ਖਰਚੇ ਜਿਹੜੇ ਨੇ ਜ਼ਰੂਰ ਧਿਆਨ ਰੱਖਿਓ, ਜਿਨ੍ਹਾਂ ਕੋਲੇ ਲਿਫਟ ਪੰਪ ਵਾਲੀਆਂ ਟਰਾਲੀਆਂ ਨੇ ਜਾਂ ਲਿਫਟ ਪੰਪ ਵਾਲੀ ਟਰਾਲੀ ਨਾਲ ਆਪਣੀ ਫਸਲ ਨੂੰ ਢੇਰੀ ਕਰਦੇ ਨੇ ਤੇ ਉਹ ਆਪਣੀ ਜਿਹੜੀ ਇਹ ਬੱਚਤ ਕਰ ਸਕਦੇ ਨੇ ਤੇ ਇਹ ਤੁਹਾਡੇ ਤੋਂ ਖਰਚੇ ਨਹੀਂ ਕੱਟੇ ਜਾਣਗੇ। ਸੋ ਦੋਸਤੋ, ਇਹ ਜਾਣਕਾਰੀ ਤੁਹਾਨੂੰ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸੋ ਤੇ ਆਪਣੇ ਕਿਸਾਨ ਵੀਰਾਂ ਨਾਲ ਵੱਧ ਤੋਂ ਵੱਧ ਇਹ ਜਾਣਕਾਰੀ ਨੂੰ ਸਾਂਝਾ ਜ਼ਰੂਰ ਕਰੋ। ਬਹੁਤ ਬਹੁਤ ਧੰਨਵਾਦ।